ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਦੁਖ ਪੰਜਣੀ ਸਾਹਿਬ ਗੌੜੀ ਮਹੱਲਾ ਪੰਜਵਾਂ ਮਾਜ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਆਠ ਪੈਰ ਆਰਾਦੀ ਹੈ ਪੂਰਨ ਸਤਗੁਰ ਗਿਆਨ ਰਾਉ ਜਿਤ ਘਟ ਵਸੈ ਪਰਮ ਬ੍ਰਹਮ ਸੋਈ ਸੁਹਾਵਾ ਥਾਉ ਜਮ ਕੰਕਰ ਨੇੜ ਨ ਆਵੇ ਰਸਨਾ ਹਰ ਗੁਣ ਗਾਉ ਸੇਵਾ ਜ਼ਰਤ ਨਾ ਜਾਣੀਆ ਨਾ ਜਾਪਿਆ ਰਾਦ ਓਟ ਤੇਰੀ ਜਗ ਜੀਵਨਾ ਮਰ ਠਾਕੁਰੇ ਅਗਮ ਅਗਾਦ ਭੈ ਕਿਰਪਾਲ ਗੁਸਾਈਆ ਨਠੇ ਸੋ ਸੰਤਾਪ ਦਿੱਤੀ ਬਾਉ ਨਾ ਲੱਗੇ ਸਤਗੁਰ ਰਖਿਆ ਗੁਰ ਨਾਰਾਇਣ ਦੇਵ ਗੁਰ ਗੁਰ ਸੱਚਾ ਸਿਰਜਨ ਹਾਰ ਗੁਰ ਤੁਠੈ ਸਭ ਕੁਝ ਪਾਇਆ ਜਨ ਨਾਨਕ ਸਤਿ ਬਲਿਹਾਰ ਗੌੜੀ ਮਹੱਲਾ ਪੰਜ ਮਾਸੂਕੇ ਹਰੇ ਕੀ ਏਕ ਨਮਾਹੇ ਅੰਮ੍ਰਿਤ ਅਦ੍ਰਿਸ਼ਟ ਸੱਚ ਜੀਵਾਈ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕੋ ਦਿਨੀ ਆਪਣੀ ਸੇਵ ਰਹਾ ਮਿਟ ਗਈ ਚਿੰਤਾ ਪੁੰਨੀ ਮਨ ਆਸ ਕਰੀ ਦਇਆ ਸਤਗੁਰ ਗੁਣਤਾਸ ਦੁਖ ਨਾਟੇ ਸੁਖ ਆਏ ਸਮਾਏ ਢੀਲਣਾ ਪਰੀ ਜਾ ਗੁਰ ਪਰਮਾਈ ਇਸ ਪੁੰਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੁਪਦ ਫਲੇ ਗੌੜੀ ਮਹੱਲਾ ਪੰਜਮ ਤਾਵ ਗਏ ਪਾਈ ਪ੍ਰਸਾਦ ਸੀਤਲ ਭਏ ਕੀਨੀ ਪ੍ਰਭਾਤ ਰਾਭੇ ਗਿਰ ਪਾਤੇ ਭੇ ਸੁਏਲੇ ਜਨਮ ਜਨਮ ਕੇ ਵਿਸ਼ੁਰੇ ਮੇਲੇ ਰਹਾਉ ਸਿਮਰਤ ਸਿਮਰਤ ਪ੍ਰਭ ਕਾ ਨਾਉ ਸਗਲ ਰੋ ਕਾ ਬਿਣਸਿਆ ਥਾਉ ਸਹਿਜ ਸੁਭਾਏ ਬੋਲੇ ਅਰਬਾਣੀ ਆਟ ਪੈਲ ਪ੍ਰਭ ਸਿਮਰੋ ਪ੍ਰਾਣੀ ਦੂਖ ਦਰਦ ਜਮ ਨੇੜ ਨ ਆਵੈ ਕੋ ਨਾਨਕ ਜੋ ਹਰ ਗੁਣ ਗਾਵੇ ਗੌੜੀ ਮ ਅੱਲਾ ਪੈਮਾਨ ਜੇ ਸਿਮਰਤ ਦੂਖ ਸਭ ਜਾਏ ਨਾਵ ਰਤਨ ਵਸੈ ਮਨਿ ਆਏ ਜਪਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਅਰ ਸਭ ਖਾਣੀ ਰਾਉ ਇੱਕ ਸਬਨ ਨਾਹੀ ਦੂਜਾ ਕੋਈ ਜਾਂ ਕੀ ਦੇਟ ਸਦਾ ਸੁਖ ਹੋਏ ਸਾਜਨ ਮੀਤ ਸਗਾ ਕਰ ਏਕ ਹਰ ਹਰ ਅੱਖਰ ਮਨ ਮੈਂ ਲੇਖ ਰਵ ਰਹਿਆ ਸਰਬੱਤ ਸੁਆਮੀ ਗੁਣ ਗਾਵੇ ਨਾਨਕ ਅੰਤਰ ਜਾਮੀ ਗੌੜੀ ਮਹਿਲਾ ਪੰਜਮਾ ਕੋਟ ਬਿਗਣ ਹੀ ਰੇਕ ਨਮਾਹੇ ਹਰ ਹਰ ਕਥਾ ਸਾਧ ਸੰਗ ਸੁਨਾਏ ਪੀ ਬਦਰ ਆਮ ਰਸ ਅਮਰਤ ਗੁਣ ਜਾਸ ਜਪ ਹਰ ਚਰਨ ਮਿੱਟੀ ਕੋਦ ਤਾਸ ਰਹਾ ਸਰਬ ਕਲਿਆਣ ਸੁਖ ਸਹਿਜ ਨਿਧਾਨ ਜਾਂ ਗੈਰ ਦੇਵ ਸੈ ਭਗਵਾਨ ਔ ਕਦ ਮੰਤਰ ਤੰਤਸਾ ਸਾਰ ਕਰਨੇ ਹਾਰ ਰਦੇ ਮਹਤਾਰ ਤਜ ਸਭ ਪਰਮ ਪਜਿਓ ਪਾਰ ਬ੍ਰਹਮ ਕਉ ਨਾਨਕ ਅਟਲ ਏ ਧਰਮ ਗੌੜੀ ਮਹਿਲਾ ਪੰਜਵਾ ਸਾਧ ਭਈ ਗੁਰ ਗੋਬਿੰਦ ਪਾਈ ਤਾਪ ਪਾ ਬਿਣ ਸੇ ਮੇਰੇ ਭਾਈ ਰਹਾ ਰਾਮ ਨਾਮ ਨਿਤ ਰਸਨ ਵਖਾਣ ਬਿਨ ਸੇ ਰੋਗ ਭੈ ਕਲਿਆਣ ਪਾਰ ਬ੍ਰਹਮ ਗੁਣ ਅਗਮ ਵਿਚਾਰ ਸਾਧੂ ਸੰਗ ਮੈਂ ਨਿਸਤਾਰ ਨਿਰਮਲ ਗੁਣ ਗਾਵੋ ਨਿਤ ਨੀਤ ਗੈ ਬਿਆਦ ਉਬਰੇ ਜਨ ਮੀਤ ਮਨ ਬਚ ਕਰਮ ਪ੍ਰਵ ਆਪਣਾ ਧਿਆਈ ਨਾਨਕ ਦਾ ਤੇਰੀ ਜਨਣਾਈ ਗੌੜੀ ਮਹੱਲਾ ਪੰਜ ਮਾਣ ਨੈਤਰ ਪ੍ਰਗਾਸ ਕੀਆ ਗੁਰਦੇਵ ਭਰਮ ਗਏ ਪੂਰਨ ਭਈ ਸੇਵਰਾਉ ਸੀਤਲਾ ਦੇ ਰਖਿਆ ਬਿਯਾਰੀ ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਨਾਨਕ ਨਾਮ ਜਪੈ ਜੋ ਜੀਵੈ ਸਾਧ ਸੰਗ ਹਰ ਅੰਮ੍ਰਿਤ ਪੀਵੈ ਗਉੜੀ ਮਹੱਲਾ ਪੰਜਵਾਂ ਥਿਰ ਘਰ ਬੈ ਸੋ ਅਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸੋ ਆਰਿ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈ ਰਖੀ ਕਰਤਾ ਰੇ ਬਾਦਸ਼ਾਹ ਸਾ ਸਭ ਬਸ ਕਰ ਦੀਨੇ ਅੰਮ੍ਰਿਤ ਨਾਮ ਹਰ ਸਪੀਨੇ ਨਰਪਾਉ ਏ ਭਜੋ ਭਗਵਾਨ ਸਾਧ ਸੰਗਤ ਵਲ ਕੀ ਨੋਦਾਨ ਸ਼ਰਨ ਪਰੇ ਪ੍ਰਵੇੰਤਰ ਜਾਮੀ ਨਾਨਕ ਓਟ ਪਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਮਾ ਰਾਗ ਪਿਤਾ ਪ੍ਰਭ ਮੇਰੇ ਮੋਹਿ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਜ ਬਿਖਾਦੀ ਏ ਗਰੀਬਾ ਰੱਖੋ ਰਖਣ ਹਾਰੇ ਖੇਦ ਕਰੈ ਅਰ ਬਹੁਤ ਸੰਤਾਵੈ ਆਇਓ ਸ਼ਰਨ ਤੁਹਾਰੇ ਕਰ ਕਰ ਹਾਰਿਓ ਅਨਕ ਬੋ ਭਾਤੀ ਛੋਟਾ ਕਤੋਂ ਨਹੀਂ ਏਕ ਬਾਤ ਸੁਨਤਾਗੀ ਓਟ ਸਾਧ ਸੰਗ ਮਿਟ ਜਾਇ ਕਰ ਕਿਰਪਾ ਸੰਤ ਮਿਲੇ ਮੋਏ ਦਿਨ ਤੇ ਤੀਰਜ ਪਾਇਆ ਸੰਤੀ ਮੰਤ ਦਿਯੋ ਮੋਏ ਨਿਰਪਉ ਗੁਰ ਕਾ ਸ਼ਬਦ ਕਮਾਇਆ ਜੀਤ ਲੈ ਓਏ ਮਾ ਬਿਖਾਦੀ ਸਹਿਜ ਸੁਹੇਲੀ ਬਾਣੀ ਕਉ ਨਾਨਕ ਮਨ ਭਇਆ ਪ੍ਰਗਾਸ ਪਾਇਆ ਪਦ ਨਿਰਵਾਣੀ ਮਿਲਾਬਲ ਮਨ ਲਾ ਪਇਮਾਂ ਸਰਵ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨਾ ਲਾਗੈ ਜਪਿ ਅਰਕੋ ਭੇਵ ਧਰਤੁ ਪੁਨੀਦ ਪਏ ਗੁਰ ਗਾਏ ਦੁਰਤਿ ਗਿਆਨ ਨਾਮ ਤੇ ਆਇ ਰਹਾ ਸਵਣੀ ਤਾਈ ਰਵਿਆ ਆਪ ਆਦਿ ਜੁਗਾਦ ਜਾਂਕਾ ਪੜ ਪਰਤਾਪ ਗੁਰ ਪ੍ਰਸਾਦਿ ਨਾ ਹੋਏ ਸੰਤਾਪ ਗੁਰ ਕੇ ਚਰਨ ਲਗੇ ਮਨ ਮਿੱਠੇ ਅੰਦਰ ਬਿਗਨ ਹੋਏ ਸਉ ਥਾਈ ਬੂਠੇ ਸਭ ਸੁਖ ਪਾਏ ਸਤਗੁਰੂ ਟੂਠੇ ਪਾਰ ਬ੍ਰਹਮ ਪ੍ਰਪੇ ਰਖਵਾਲੇ ਜਿੱਥੈ ਕਿੱਥੈ ਦੀਸੈ ਨਾਲੇ ਨਾਨਕ ਦਾ ਕਸਮ ਰਤ ਪਾਲੇ ਬਿਲਾਵਲ ਮਹਲਾ ਪੰਜਵਾਂ ਚਰਨ ਕਮਲ ਪ੍ਰਵੇਦ ਅਧਿਆਏ ਰੋਗ ਗਏ ਸਗਲੇ ਸੁਖ ਪਾਏ ਗੁਰ ਦੁਖ ਕਾਟਿਆ ਦਿਨੋਦਾਨ ਸਭੁਲ ਜਨਮ ਜੀਵਨ ਪਰਵਾਣ ਰਹਾਉ ਅਕਤ ਕਤਾ ਅਮਰਤ ਪ੍ਰਭਾਨੀ ਕਉ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹਲਾ ਪੰਜਵਾਂ ਸਾਤ ਪਾਏ ਗੁਰ ਸਤਗੁਰ ਪੂਰੇ ਸੁਖਿ ਉਪਜੇ ਬਾਜੇ ਅਨਹਦ ਤੂਰੇ ਰਹਾਉ ਤਾਪ ਪਾਪ ਸੰਤਾ ਬਿਰਾਸੀ ਹਰਿ ਸਿਮਰਤਿ ਕਿਰਿ ਵਿਖ ਸਉ ਨਾਸੀ ਅਨਦ ਕਰ ਹੋ ਮਿਲ ਸੁੰਦਰ ਨਾਰੀ ਗੁਰ ਨਾਨਕ ਮੇਰੀ ਪੈ ਜਸਵਾਰੀ ਬਿਲਾ ਬਲ ਮਹਲਾ ਪੰਜਵਾਂ ਸਗਲ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਿ ਸੁਮਾਰਿਆ ਸਾਧ ਜਨਾ ਹੋਏ ਕਿਰਪਾਲਾ ਬਿਖਸੇ ਸਭ ਪਰਵਾਰਿਆ ਵਾਰ ਜਸਤਗੁਰਿਆ ਉਸਵਾਰਿਆ ਵੱਡੀ ਆਰਜਾ ਅਰ ਗੋਬਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ ਰਹਾ ਵਣ ਤ੍ਰਿਣ ਤਰੇ ਪਵਣ ਹਰਿਆ ਹੋਏ ਸਗਲੇ ਅਜੀਸ ਆਧਾਰਿਆ ਮਨ ਸੇ ਨਾਨਕ ਬਲ ਪਾਏ ਪੂਰਿ ਈਸ਼ ਪੁਜਾਰੇ ਆ ਮਿਲਾਵਲ ਮਹੱਲਾ ਪੈ ਮਾਰੋਗ ਗਿਆ ਪ੍ਰਵਯਾ ਗਵਾਇਆ ਰੋਗ ਗਿਆ ਪ੍ਰਵਯਾ ਗਵਾਇਆ ਨੀਂਦ ਪਈ ਸੁਖ ਸਹਿਜ ਕਰਿਆ ਆ ਰਾਮ ਰਾਜ ਰਾਜ ਭੋਜਨ ਖਾਵੋ ਮੇਰੇ ਭਾਈ ਅਮਰਤ ਨੌਰ ਦਮਾਇ ਦਿਐ ਨਾਨਕ ਗੁਰਪੂਰੇ ਚਰਨਾਈ ਜਿਨੇ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹੱਲਾ ਪਇਮ ਤਾਪ ਸੰਤਾਪ ਸਗਲੇ ਕੇ ਬਿਨਸੇ ਦੇ ਰੋਗ ਪਾਰ ਬ੍ਰੰਧ ਤੂੰ ਬਖਸ਼ਿਆ ਸੰਤਨ ਰਸ ਭੋਗ ਸਰਬ ਸੁਖਾ ਤੇਰੀ ਮੰਡਲੀ ਤੇਰਾ ਮਨ ਤਨ ਆਰੋਗ ਗੁਣ ਗਾਵੋ ਨਿਤ ਰਾਮ ਕੇ ਔਕਤ ਜੋਗ ਆਏ ਬਸੂ ਘਰ ਦੇ ਇਸ ਮੈਂ ਇਹ ਭਲੇ ਸੰਜੋਗ ਨਾਨਕ ਪ੍ਰਭ ਸੁਪਰਸੰਨ ਭੈ ਲੈ ਗਏ ਬਿਓ ਬਿਲਾਵਲ ਮਹਲਾ ਪੰਜਾਂ ਮਾ ਬੰਦਨ ਕਾਟੇ ਆ ਪ੍ਰਭ ਹੋਆ ਕਿਰਪਾ ਦੀਨ ਦਿਆਲ ਪ੍ਰਭ ਪਾਰ ਬ੍ਰਹਮ ਤਾਕੀ ਨਰਣਿਆਲ ਗੁਰਪੂਰੈ ਕਿਰਪਾ ਕਰੀ ਕਾਟਿਆ ਦੁਖ ਰੋਗ ਮਨ ਤਨ ਸ਼ੀਤਲ ਸੁਖੀ ਭਇਆ ਪ੍ਰਭ ਧਿਆਵਨ ਜੋਗ ਰਹਾਉ ਔਖਾ ਧਾਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮੰਤਰਿਤੈ ਬਿਰ ਦੁਖ ਨਾ ਜਾਪੈ ਹਾਰੇ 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 ਹਰ ਜਾਪੀਐ ਅੰਤਰ ਲਿਵਲਾਈ ਕਿਲਵਕ ਉਤਰੈ ਸੋਦੋਏ ਸਾਧੂ ਛਣਾਈ ਸੁਨਤ ਜਪਤਾਰ ਨਾਮ ਜਸ ਤਾ ਕੀ ਦੂਰ ਬਲਾਈ ਮਹਾ ਮੰਤ ਨਾਨਕ ਕਾ ਤਾਰ ਗੇ ਗੁਣ ਗਾਈ ਮਿਲਾਵਲ ਮਹੱਲਾ ਪੈਮਾ ਹਾਰੇ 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 ਆਰਾਦੀਐ ਹੋਇਐ ਆਰੋਗ ਰਾਮਚੰਦ ਕੀ ਲਛਟ ਕਾ ਜਨ ਮਾਰਿਆ ਰੋਗ ਗਰਾਉ ਗੁਰਪੂਰਾ ਹਰ ਜਾਪੀਐ ਅਨਤ ਕੀਚਾ ਭੋਗ ਸਾਧ ਸੰਗਤ ਕੈ ਬਾਰਣੈ ਮਿਲਿਆ ਸੰਜੋਗ ਜੇਸਸ ਜਮਰਤੋ ਕੋ ਪਾਈ ਬਣ ਸਾਬਿ ਯੋਗ ਨਾਰ ਪ੍ਰਚਨ ਅਕਤੀ ਕਰਨ ਕਰਨ ਜੋਗ ਰਾਗ ਬਿਲਾਵਨ ਮਹਲਾ ਪੈਮਾ ਦੁਪਦੇ ਘਰ ਪਜਮਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਔਰ ਉਪਾਸ ਸਭ ਤਿਆਗਿਆ दारू ਨਾਮ ਲਿਆ ਤਾਪ ਪਾਪ ਸਾ ਮਿਟੇ ਰੋਗ ਸੀਤਲ ਮਨ ਪਿਆ ਗੁਰ ਪੂਰਾ ਆਰਾਧਿਆ ਸਗਲਾ ਦੁੱਖ ਗਿਆ ਰਾਖਣ ਹਾਰੈ ਰਾਖਿਆ ਆਪਣੀ ਕਰਮਿਆ ਰਹਾਉ ਬਾਪ ਕੜ ਪ੍ਰਵ ਕਾੜਿਆ ਕੀਨਾ ਆਪਣਿਆ ਸਿਮਰ ਸਿਮਰ ਮਰਤਨ ਸੁਖੀ ਨਾਨਕ ਨਰ ਭਇਆ ਬਿਲਾਵਲ ਮਹਲਾ ਪੰਜਮ ਰੋਗ ਮਿਟਾਇਆ ਆਵ ਪ੍ਰਭ ਓਜਿਆ ਸੁਖ ਸਾਥ ਵੜ ਪਰਤਾਵ ਅਚਰਜ ਰੂਪਾਰ ਕੀਨੀ ਦਾ ਗੁਰੂ ਗੋਬਿੰਦ ਕਿਰਪਾ ਕਰੀ ਰੱਖਿਆ ਮੇਰਾ ਭਾਈ ਅਮਦਸ ਕੀ ਚਰਣਾਗਤੀ ਜੋ ਸਦਾ ਸਾਈ ਰਹਾ ਬਿਰਤੀ ਕਦੇ ਨਾ ਹੋਵਈ ਜਨ ਕੀ ਅਰਦਾਸ ਨਾਨਕ ਜੋਰ ਗੋਵਿੰਦ ਕਾ ਪੂਰਨ ਗੁਣਤਾਸ ਬੇਦਾਵਰ ਮਹੱਲਾ ਪੰਜਵਾਂ ਤਾਤੀ ਵਾਵਨਾ ਲੱਗੇ ਪਾਰ ਬ੍ਰਹਮ ਚਰਨਾਈ ਚੌਗਰਦਾ ਹਮਾਰੇ ਰਾਮਕਾਰ ਦੁੱਖ ਲੱਗੇ ਨਾ ਭਾਈ ਸਤਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮਨਾਮ ਔਖਦ ਦੀਆ ਏਕਾ ਦੇ ਬੁਲਾਈ ਰਹਾ ਰਾਗ ਲਈ ਤੈਨੂੰ ਰਖਣ ਹਾਰ ਸਭ ਬਿਆਦ ਮਿਟਾਈ ਕੋ ਨਾਨਕ ਕਿਰਪਾ ਭਈ ਪ੍ਰਾਪੇ ਸਾਈ ਬੇਲਾਵਲ ਮਹਲਾ ਪੰਜਵਾਂ ਆਪਣੇ ਬਾਲਕ ਆਵ ਰਖਿਆਨ ਪਾਰਬ੍ਰਮ ਗੁਰਦੇਵ ਸੁਖ ਸਾਧ ਸਹਿਜ ਆਨੰਦ ਭਏ ਪੂਰਨ ਭਈ ਸੇਵਰ ਆਉ ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਏ ਜੀਵਾਲਿਆਂ ਜਾਂਕਾ ਵੱਡ ਪ੍ਰਤਾਪ ਦੋ ਘਰਾਂ ਮਾਰੇ ਬਖਿਆਨ ਆਪਣੀ ਗਲ ਧਾਰੀ ਮਨ ਬਾਸ਼ਦ ਪਲ ਦਿੱਤਿਆਨ ਨਾਨਕ ਬਲਿਹਾਰੀ ਮਿਲਾਵਲ ਵੰਲਾ ਪੈਮਾ ਤਾਪ ਲਾਇਆ ਗੁਰ ਸਿਰਜਨਹਾਰ ਸਤਿਗੁਰੇ ਆਪਣੇ ਕੋਬਰ ਜਾਈ ਜਿਨ ਪੈਜ ਰੱਖੀ ਸਾਰੇ ਸੰਸਾਰਾ ਕਰਮਸਤਗ ਧਾਰ ਬਾਲਗ ਰਗ ਲੀਨੋ ਅਮਰਤ ਨਾਮ ਹਰਸਦੀਨ ਦਾਸ ਕੀ ਇਲਾਜ ਰੱਖਿਆ ਮਿਹਰਵਾਨ ਗੁਰ ਨਾਨਕ ਬੋਲੇ ਤਰਕੇ ਪ੍ਰਵਾਨੋ ਮਿਲਾਵਲ ਮੰਨ ਲਾ ਪੇਮਾ ਤਾਪ ਪਾਪ ਤੇ ਰਾਖੇ ਆਪ ਸੀਤਲ ਭੈ ਗੁਰ ਚਰਣੀ ਲਾਗੇ RAM ਨਾਉ ਹਿਰਦੇ ਮੈਂ ਜਾਪ ਰਹਾ ਕਰ ਕਿਰਪਾ ਹਜ ਬ੍ਰਗ ਦੀਨੇ ਜਗਤ ਉਧਾਰ ਨਾਉ ਖੰਡ ਪ੍ਰਤਾਪ ਦੁਖ ਬਣ ਸੇ ਸੁਖ ਆਨੰਦ ਪ੍ਰਵੇਸਾ ਤੁਸ਼ਨ ਬੁਜੀ ਮਨ ਤਨ ਸਜ ਪ੍ਰਾਪ ਅਨਾਥ ਕੋ ਨਾਥ ਚਰਨ ਸਮਰਤਾ ਸਗਲ ਸੇਟ ਕੋ ਮਾਈ ਬਾਪ ਭਗਤ ਬਜਲ ਪੈ ਪੰਜਣ ਸੁਆਮੀ ਗੁਣ ਗਾਵਤ ਨਾਨਕ ਆਲਾਪ ਸੋਰਠਿ ਮਾ ਔਲਾ ਪੈਮਾਨ ਕ੍ਰਿਸ਼ਨਾਨ ਸਿਮਰ ਪ੍ਰਭ ਆਪਨਾ ਮੰਤਰ ਪੈ ਅਰੋਗਾ ਕੋਟ ਬਿਗਣ ਲਾਤੇ ਪ੍ਰਭ ਸਰਨਾ ਪ੍ਰਤੇ ਭਲੇ ਸੰਜੋਗਾ ਪ੍ਰਭ ਬਾਣੀ ਜਉਦ ਸੁਪਾਕੇਂ ਗਾਵੋ ਸੁਣੋ ਪੜੋ ਨਿਤ ਭਾਈ ਗੁਰਪੂਰੈ ਤੂੰ ਰੱਖਿਆ ਰਹਾ ਸਾਚਾ ਸਾਇ ਅਮਤ ਬਡਾਈ ਭਗਤ ਵਿਛਲ ਦਇਆਲਾ ਸੰਤਾਂ ਕੀ ਪੈਜ ਰਖਦਾ ਆਇਆ ਆਦ ਬਿਰਤ ਪਰਪਲ ਹਰੀ ਅਮਰਤਨਾ ਭੋਜਨ ਤੇ ਪੁੰਚੋ ਸਰਬ ਵੇਲਾ ਮੁਖ ਪਾਵੋ ਜੇ ਰਾਮਰਾਤਾ ਸੋ ਨੱਠ ਗੁਣ ਗੋਬਿੰਦ ਨਿਤ ਗਾਵੋ ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣ ਆਈ ਪ੍ਰਗਟ ਭਈ ਸਗਲੇ ਚੁਗੇ ਅੰਤਰ ਗੁਰਡਾਨੇ ਕੀ ਵਢਿਆਈ ਸੋਰਠ ਮਹਲਾ ਪਇਮਾ ਸੂਖ ਮੰਗਲ ਕਲਿਆਣ ਸੈ ਤੁੰਨ ਬਰਵਕੇ ਚਰਨਨ ਹਾਰਿਆ ਰਾਖਣ ਆ ਰੈ ਰਾਖਿ ਬਾਰਿਕ ਸਤਗੁਰਤਾ ਤੇ ਉਤਾਰਿਆ ਉਬਰੇ ਸਾਧੂ ਗੁਰ ਕੀ ਚਰਨਾਈ ਜਾਗੀ ਸੇਵਨਾ ਬਿਰਤੀ ਜਾਈ ਰਹਾ ਘਰ ਮੈਂ ਸੂਖ ਬਾਹਰ ਪੁਨ ਸੂਖਾ ਪ੍ਰਭ ਆਪਣੇ ਭੇਦ ਅੱਲਾ ਨਾਨਕ ਵਿਗੜਨਾ ਲੱਗਿਆ ਕੋ ਮੇਰਾ ਪ੍ਰਭੂ ਆ ਗ੍ਰਪਲ ਸੋਰਠ ਮਾਲਾ ਪੈ ਮੰ ਗਏ ਕਲੇਜ ਰੋਗ ਸੋ ਨਾਸੇ ਪ੍ਰਭ ਆਪਣਾ ਕਿਰਪਾ ਧਾਰੀ ਆਠ ਪੈਰ ਆਰਾ ਦੋ ਸੁਆਮੀ ਪੂਰਨ ਕਾਲ ਹਮਾਰੇ ਹਰ ਜੀਓ ਤੂੰ ਸੁਖ ਸੰਪਤ ਰਾਜ ਰਾਖ ਲੈ ਓ ਭਾਈ ਮੇਰੇ ਕੋਪਰ ਆਗੇ ਅਰਦਾਸ ਰਾਵ ਜੋ ਮੰਗੋ ਜੋਈ ਜੋਈ ਬਾਵੋ ਆਪਣੇ ਕਰਮ ਭਰੋਸਾ ਕੋ ਨਾਨਕ ਗੁਰ ਪੂਰਾ ਭੇਟਿਓ ਮਿਟਿਓ ਸਗਲ ਅੰਦੇਸਾ ਸੋਟ ਮਹੱਲਾ ਪੈਮਾ ਸਿਮਰ ਸਿਮਰ ਗੁਰ ਸਤਿਗੁਰੇ ਆਪਣਾ ਸਗਲਾ ਦੁੱਖ ਮਿਟਾਇਆ ਤਾਬ ਹੋ ਗਏ ਗੁਰਬਚਨੀ ਮਨਿਸ਼ੇ ਬਲ ਪਾਇਆ ਮੇਰਾ ਗੁਰਪੂਰਾ ਸੁਖ ਦਾਤਾ ਕਰਨ ਕਰਨ ਸਮਰਥ ਸੁਆਮੀ ਪੂਰਨ ਪਰਕਵਿਦਾਤਾ ਅਨੰਦ ਵਿਰੋਧ ਮੰਗਲ ਗੁਣ ਗਾਵੋ ਗੁਰ ਨਾਨਕ ਪੈ ਦਿਆਲਾ ਜੈ ਜੈਕਾਰ ਪੈ ਜਗ ਪੀਤਰ ਹੋਆ ਪਾਰ ਬਰਮ ਰਖਵੱਲਾ ਸੋਲਟ ਮੱਲਾ ਪੰਜਮ ਦੁਰਤ ਗਵਾਇਆ ਅਰ ਪ੍ਰਵੇਆ ਪੇ ਸਾਸ ਸੰਸਾਰਿਓ ਬਾਰੇਆ ਪਾਰ ਬਰਮ ਪ੍ਰਾਪਾ ਕਿਰਪਾ ਧਾਰੀ ਆਪਣਾ ਬਿਰ ਸੁਹਾਰੇਆ ਹੋਈ ਰਾਜੇ ਰਾਮ ਕੀ ਰਖਵਾਲੀ ਸੂਖ ਸਹਿਜ ਆਨੰਦ ਗੁਣ ਗਾਵੋ ਮਨ ਤਾਂ ਦੇ ਸੁਖਾਲੀ ਰਹਾ ਪਦ ਤੇ ਉਦਾਹਰਨ ਸਤਗੁਰ ਮੇਰਾ ਮੋਇ ਤਿਸ ਕਾ ਪ੍ਰਵਾਸਾ ਬਖਸ਼ ਲੈ ਸਭ ਸੱਚੇ ਸਾਹਿਬ ਸੁਣ ਨਾਨਕ ਕੀ ਅਰਦਾਸਾ ਸੋਰਠ ਮਹੱਲਾ ਪਜਮਾ ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ ਸਗਲੇ ਰੋਗ ਬਿਦਾਰੇ ਗੁਰਪੂਰੇ ਕੀ ਸ਼ਰਣੀ ਉਬਰੇ ਕਾਰਜ ਸਗਲ ਸੁਵਾਰੇ ਹਾਰਿ ਜਾਨੁ ਜਮਰੀਆ ਨਾਮੈ ਆਧਾਰ ਤਾਪੋ ਤਾਰਿਆ ਅਦਗੁਰ ਪੂਰੇ ਆਪਣੀ ਕਿਰਪਾ ਧਾਰ ਸਦਾ ਆਨੰਦ ਕਰੈ ਮੇਰੇ ਪਿਆਰੇ ਆਰ ਗੋਬਿੰਦ ਗੁਰ ਰਾਖਿਆ ਵੜੀ ਵੜਿਆ ਇਨਾਨੰ ਕਰਤੇ ਕੀ ਸਾਜ ਸ਼ਬਦ ਸਤਿ ਭਾਖਿਆ ਸੋਰਠ ਮਾਲਾ ਪੰਜਵਾਂ ਭੈ ਗ੍ਰਪਾਲ ਗੁਰੂ ਗੋਬਿੰਦਾ ਸਗਲ ਮਨੋਰਥ ਪਾਏ ਏ ਅਸਰ ਭੈ ਲਾਗ ਗਰ ਚਰਣੀ ਗੋਬਿੰਦ ਕੇ ਗੁਣ ਗਾਏ ਭਲੋ ਸਮੂਰਤ ਪੂਰਾ ਸਾਧ ਸਹਿਜ ਆਨੰਦ ਨਾਮ ਜਪ ਵਾਜੇ ਅਨਅਦ ਤੂਰ ਰਹਾਉ ਮੇਰੇ ਸੁਆਮੀ ਪ੍ਰੀਤ ਮੈਂ ਆਪਣੇ ਘਰ ਮੰਦਰ ਸੁਖਦਾਈ ਅਰ ਨਾਉ ਨਿਧਾਨ ਨਾਨਕ ਜਨ ਪਾਇਆ ਸਗਲੀ ਈਸ਼ ਪੁਜਾਈ ਸੋਟ ਮਹੱਲਾ ਪੈਮਾ ਸੰਤੋ ਅਰ ਹਰਨਾਮ ਤੇ ਆਈ ਸੁਖ ਸਾਗਰ ਪ੍ਰਭਿ ਸਰੋ ਨਾਹੀ ਮਨ ਚੰਦੇ ਅੜਾ ਬਲ ਪਾਈ ਰਹਾ ਸਤਗੁਰੂ ਪੂਰੈ ਤਾ ਬਗਵਾ ਆਇ ਆਪਣੀ ਕਿਰਪਾ ਤਾਰੀ ਬਾਰ ਬ੍ਰਹਮ ਪ੍ਰਭੈ ਦੇ ਆ ਲਿਆ ਦੁਖ ਮਿਟਿਆ ਸਭ ਪਰਵਾਰੀ ਸਰਵਣ ਦਾ ਆਣ ਮੰਗਲ ਰੂਪ ਆਰ ਕਾ ਰਾਮਯਾਦਾਰੋ ਨਾਨੀ ਪਤ ਰਾਖੀ ਪਰਮੇਸ਼ਰ ਉਦਰਿਆ ਸਭ ਸੰਸਾਰੋ ਸੋਰਠ ਮਾਲਾ ਪੰਜਵਾ ਮੇਰਾ ਸਤਿਗੁਰ ਕਵਾਲਾ ਹੋਆ ਧਾਰ ਕਿਰਪਾ ਪ੍ਰਵਾਹ ਦੇ ਰਖਿਆਰ ਗੋਬਿੰਦ ਨਵਾ ਨਰਵਾਰਾ ਤਾਬ ਗਿਆ ਪ੍ਰਭ ਆ ਮਟਾਇਆ ਜਨ ਕੀ लाज ਰਕਾਈ ਸਾਧ ਸੰਗਤ ਸੇ ਸਫਲ ਪਾਏ ਸਤਿਗੁਰ ਕੈ ਬਲ ਜਾਈ ਹਲਤਾ ਪਲਤ ਪ੍ਰਭ ਦੋਵੇਂ ਸਾਰੇ ਅਮਰਾ ਗੁਣਿ ਅਬਗੁਣ ਨ ਵਿਚਾਰਿਆ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰ ਮਸਤਕ ਧਾਰੇਆ ਸੋਰਠ ਮੱਲਾ ਪਜਮਾ ਜੀ ਜੰਤਰ ਸਾਧ ਤਸਕੇ ਕੀਏ ਸੋਈ ਸੰਤ ਸਾਈ ਆਪਣੇ ਸੇਵ ਕੀ ਆਪੇ ਰਖੈ ਪੂਰਨ ਭਈ ਬਡਾਈ ਪਾਰ ਬ੍ਰਹਮ ਪੂਰਾ ਮੇਰਾ ਨਾਲ ਗੁਰ ਪੂਰੇ ਪੂਰੀ ਸੋ ਰਾਖੀ ਹੋਏ ਸਰਬ ਦਿਆਲ ਨਾ ਆਨੰਦਨਾਨਕ ਨਾਮ ਤੇ ਆਏ ਜੀ ਪ੍ਰਾਣ ਕਾ ਦਾਤਾ ਆਪਣੇ ਅੰਦਾਜ਼ ਕੋ ਕੰਟ ਲਾਏ ਰੱਖੈ ਜੋ ਬਾਰਕ ਪਤ ਮਤਾ ਸੋਟ ਮਾਲਾ ਪੈਮਾ ਠਾੜ ਪਾਈ ਕਰਤਾਰੇ ਤਾ ਵਿਛੋੜ ਗਿਆ ਪਰਵਾਰੇ ਗੁਰਪੂਰੈ ਹੈ ਰੱਖੀ ਸਰਣ ਸੱਚੇ ਕੀ ਤਾਕੀ ਪਰਮੇਸ਼ਰ ਆਪ ਹੋ ਆਰਖੋ ਅੱਲਾ ਸਾਥ ਸਹਿ ਸੁਖ ਕਰਮਾ ਉਜੇ ਮਨ ਹੋ ਵਸਦਾ ਸੁਖਾਲਾ ਰਹਾ ਹਰ ਕਰੁਣਾ ਨਾਮ ਦਿਓ ਦਾਰੂ ਤਿੰਨ ਸਗਲਾ ਰੋਗ ਬਿਦਾਰੂ ਆਪਣੇ ਕਿਰਪਾ ਧਾਰੀ ਤਨ ਸਗਲੀ ਬਾਤ ਸੁਵਾਰੀ ਪ੍ਰਭ ਆਪਣਾ ਬਿਰਦ ਸੁਮਾਰਿਆ ਅਮਰਾ ਗੁਣਿ ਅਵਗੁਣ 라 ਵਿਚਾਰਿਆ ਗੁਰ ਕਾ ਸ਼ਬਦ ਭਇਓ ਸਾਖੀ ਤਨ ਸਗਲੀ ਲਾਜ ਰੱਖੀ ਬੋਲਾ ਆ ਬੋਲੀ ਤੇਰਾ ਤੂੰ ਸਾਇਬ ਗੁਣੀ ਘਹਿਰਾ ਜਪ ਨਾਨਕ ਨਾਮ ਸਜ ਸਾਖੀ ਆਪਣੇ ਦਾਸ ਕੀ ਪੈਜ ਰੱਖੀ ਬਿਲਾਵਲ ਮੰਨ ਲਾ ਪੰਜਵਾ ਆਗੇ ਪਾਸ਼ਾ ਕੁਸ਼ਲ ਭਇਆ ਗੁਰ ਪੂਰੈ ਪੂਰੀ ਸਭ ਰੱਖੀ ਪਾਰ ਬ੍ਰਹਮ ਪ੍ਰਭ ਕੀਨੀ ਮਿਆਰਾ ਮਨ ਤਨ ਰਵ ਰਹਾ ਹਰ ਪ੍ਰੀਤਮ ਦੂਖ ਦਰਦ ਸਗਲਾ ਮਿਟ ਗਿਆ ਸਾਥ ਸਹਿਜ ਆਨੰਦ ਗੁਣ ਗਾਏ ਦੂਤ ਦੁਸ਼ਟ ਸਭ ਹੋਏ ਗਿਆ ਗੁਨੇ អਵ ਗੁਣ ਪ੍ਰਕਾਸ਼ਨਾ ਵਿਚਾਰੇ ਓ ਕਰ ਕਿਰਪਾ ਆਪਣਾ ਕਰ ਲਿਆ ਅਤਲ ਵਡਾਈ ਜੋਤੇ ਅਬਨਾਸੀ ਨਾਨਕ ਉਚਰੈ ਹਰ ਕੀ ਜੈ ਗੁਨੇ អਵ ਗੁਣ ਪ੍ਰਕਾਸ਼ਨਾ ਵਿਚਾਰੇ ਓ ਕਰ ਕਿਰਪਾ ਆਪਣਾ ਕਰ ਲਿਆ ਤੋਲ ਬਡਾ ਯਾ ਚੋਤੇ ਅਬినాਸ਼ੀ ਨਾਨਕੋ ਚਰੈ ਹਰ ਗੀਜਿਆ